ਖੜਾ ਗਿਆ ਹੈ ਬਾਰਡਰ ਦੀ ਬਹੁਤ ਵੱਡੀ ਮੰਗ ਸੀ ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਸਾਡੇ ਵਾਸਤੇ ਕਿ ਇੱਕ ਬਹੁਤ ਡ੍ਰੀਮ ਪ੍ਰੋਜੈਕਟ ਜਿਹੜਾ ਕਿ ਸਾਡੇ ਮਾਨਯੋਗ ਮੁਖਬਲਾਰਾ ਪੰਜਾਬ ਆਮ ਆਦਮੀ ਪਾਰਟੀ ਦੇ ਤੇ ਐਮ ਐਲ ਏ ਹਲਕਾ ਅਜ਼ਨਾਲਾ ਤੋਂ ਸਰਦਾਰ ਕੁਲਦੀਪ ਸਿੰਘ ਜੀ ਢਾਲੀਵਾਲ ਸਾਹਿਬ ਦਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਔਰ ਇਹ ਬੜੀ ਲੋਡ ਸੀਗੀ ਬਾਰਡਰ ਏਰੀਏ ਦੇ ਵਿੱਚ ਇਸ ਜੜੀ ਜੜੀ ਧੁੱਸੀ ਮੰਦੇ ਉੱਤੇ ਸੜਕ ਬਣਾਉਣ ਦੀ ਕਿਉਂਕਿ ਇੱਕ ਬਾਰਡਰ ਏਰੀਆ ਔਨ ਕਰਕੇ ਕਿਤੇ ਇਥੇ ਆਰਮੀ ਦੀ ਮੂਵਮੈਂਟ ਆ ਦੂਸਰੀ ਰਾਵੀ ਦਾ ਕਰਕੇ ਕਿੰਨਾ ਆਪਾਂ ਨੁਕਸਾਨ ਚ ਲਿਆ ਪਿੱਛੇ ਜਣੇ ਹਾੜਾ ਆਏ ਨੇ ਉਹਨਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਔਰ ਇੱਕ ਇਹ ਇਲਾਕਾ ਸਾਰਾ ਪਛੜਿਆ ਕੋਈ ਜਮੀਨਾਂ ਦੇ ਰੇਟ ਨਹੀਂ ਕੋਈ ਕੁਝ ਨਹੀਂ ਕੋਈ ਸੜਕ ਨਹੀਂ ਕੋਈ ਚੰਗਾ ਇਨਫਰਾਸਟ੍ਰਕਚਰ ਨਹੀਂ ਸੋ ਜਿਹਦੇ ਕਰਕੇ ਬੜਾ ਨੁਕਸਾਨ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਸੈਨਾ ਸੈਨ ਕਰਨਾ ਪੈ ਰਿਹਾ ਸੀਗਾ ਸੋ ਆ ਢਾਲੀਵਾਲ ਸਾਹਿਬ ਨੇ ਪ੍ਰੋਜੈਕਟ ਤਿਆਰ ਕੀਤਾ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਇੱਕ ਪ੍ਰੋਜੈਕਟ ਜਿਹੜਾ ਆ 40 ਕਿਲੋਮੀਟਰ ਦੀ ਹੈ ਸੜਕਾ ਖੋਨੇਵਾਲ ਤੋਂ ਜਿਹੜੀ ਆ ਸ਼ੁਰੂ ਹੋਣੀ ਆ ਕਾਫੀ ਸਾਡੇ ਪਿੰਡ ਜਿਹੜੇ ਅਜਨਾਲੇ ਹਲਕੇ ਦੇ ਨੇ ਉਹਨਾਂ ਨੂੰ ਇਹਦਾ ਜਿਹੜਾ ਫਾਇਦਾ ਹੋਣਾ ਆ ਸੋ ਮਾਨ ਸਾਹਿਬ ਨੇ 68 ਕਰੋੜ ਰੁਪਇਆ ਜਿਹੜਾ ਇਹਦੇ ਵਾਸਤੇ ਜਿਹੜਾ ਮਨਜ਼ੂਰ ਕੀਤਾ ਔਰ ਅੱਜ ਉਸ ਕੰਮ ਦਾ ਉਦਘਾਟਨ ਕੀਤਾ ਗਿਆ ਮੈਨੂੰ ਦਿਲੋਂ ਖੁਸ਼ੀ ਆ ਇਸ ਪ੍ਰੋਜੈਕਟ ਦੀ ਔਰ ਮੈਂ ਤਨਵਾਦੀ ਵੀ ਆ ਤਾਲੀਵਾਲ ਸਾਹਿਬ ਦਾ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਪ੍ਰੋਜੈਕਟ ਦੇ ਪਿੱਛੇ ਇਹਨਾਂ ਦੀ ਮੈਂ ਮਿਹਨਤ ਨੂੰ ਸਲਾਮ ਕਰਦਾ ਜੇ ਅਜ ਨਾਲੇ ਹਲਕੇ ਦਾ ਹੋਵੇ ਜਾਂ ਕੋਈ ਹੋਰ ਹੋਵੇ ਕਿਸੇ ਤਰ੍ਹਾਂ ਦਾ ਜਾਂ ਜ਼ਮੀਨਾ ਛਟਾਉਣ ਦਾ ਜਿਹੜਾ ਕੰਮ ਸੀਗਾ ਇਤਿਹਾਸ ਯਾਦ ਰੱਖੂਗਾ ਜਿਹੜਾ ਤਾਲੀਵਾਲ ਸਾਹਿਬ ਨੇ ਪੰਜਾਬ ਦੇ ਵਿੱਚ ਜ਼ਮੀਨਾ ਛਟਾਉਣ ਦਾ ਕੰਮ ਜਿਹੜਾ ਆ ਉਹ ਕੀਤਾ ਸੀਗਾ ਸੋ ਮੇਰੇ ਵੱਲੋਂ ਅੱਜ ਸਮੁੱਚੀ ਸਾਧ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਸ਼ੁਭ ਕਾਮਨਾਵਾਂ ਪਰਮਾਤਮਾ ਇਸ ਤਰ੍ਹਾਂ ਹੀ ਹੱਕ ਸੱਚ ਦੀ ਲੜਾਈ ਲੜਨ ਦੀ ਹਿੰਮਤ ਜੜੀ ਆ ਉਹ ਬਖਸ਼ਦਾ ਰਵੇ ਸੋ ਟਾਲੀਵਾਲ ਸਾਹਿਬ ਨੂੰ ਪਰਮਾਤਮਾ ਚੰਗੀ ਸਿਹਤ ਬਖਸ਼ੇ ਲੰਬੀਆਂ ਉਮਰਾਂ ਬਖਸ਼ੇ ਜਿਸ ਜਜ਼ਬੇ ਦੇ ਨਾਲ ਪੂਰਾ ਇਹਨਾਂ ਦਾ ਪਰਿਵਾਰ ਜਿਹੜਾ ਉਹ ਅਜ਼ਨਾਲੇ ਦੀ ਸੇਵਾ ਕਰਨ ਦੇ ਵਿੱਚ ਲੱਗਿਆ ਹੋਇਆ ਪੰਜਾਬ ਦੀ ਸੇਵਾ ਕਰਨ ਦੇ ਵਿੱਚ ਲੱਗਿਆ ਹੋਇਆ ਹੈ ਪਾਰਟੀ ਦੀ ਸੇਵਾ ਕਰਨ ਦੇ ਵਿੱਚ ਲੱਗਿਆ ਹੋਇਆ ਹੈ ਪਰਮਾਤਮਾ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਇਸ ਤਰ੍ਹਾਂ ਇਹ ਬੇਸ਼ ਦੀ ਕੌਮ ਦੀ ਆਪਣੇ ਇਲਾਕੇ ਦੀ ਸੇਵਾ ਜਿਹੜੀ ਆ ਉਹ ਕਰਦੇ ਰਹੇ ਦੇਖੋ ਪ੍ਰੋਜੈਕਟ ਨੂੰ ਅਸੀਂ ਟਾਈਮ ਜਿਹੜਾ ਆ ਉਹ 15 16 ਮਹੀਨੇ ਦਾ ਹੈ ਪਰ ਅਸੀਂ ਇਹਨੂੰ ਇੱਕ ਸਾਲ ਦੇ ਵਿੱਚ ਵਿੱਚ ਜਿਹੜਾ ਆ ਉਹ ਕੰਪਲੀਟ ਕਰ ਦੇਾਂਗੇ ਨਾਲੇ ਜਿੰਨਾ ਵੀ ਟਾਈਮ ਜਿਹੜਾ ਦਿੱਤਾ ਜਾਂਦਾ ਉਹ ਮੈਕਸਿਮਮ ਟਾਈਮ 41 ਵਾਲ ਸਾਹਮਣੇ ਤੇ ਵਾਹੇ ਸਵੇਰੇ ਸੌਖ ਤੇ ਉੱਠ ਕੇ ਜਾ ਕੇ ਉੱਥੇ ਜਿਹੜੇ ਵੀ ਅਫਸਰ ਹੋਏ ਜਾਂ ਜਿਹੜਾ ਵੀ ਕੋਈ ਕੰਟਰੈਕਟਰ ਹੋਇਆ ਉਹਦੇ ਉੱਤੇ ਮਤਲਬ ਜ਼ੋਰ ਦੇ ਕੇ ਕੰਮ ਕਰਵਾ ਲੈਣਾ ਸੋ ਅਸੀਂ ਸਾਲ ਤੋਂ ਸਾਲ ਤੋਂ ਪਹਿਲਾਂ ਹੀ ਜਿਵੇਂ 7:30 ਵਜੇ ਤੁਸੀਂ ਨੀ ਪੱਥਰ ਰੱਖਣ ਪਹੁੰਚ ਗਏ ਹਾਂ ਨਹੀਂ ਇਹ ਤੇ ਮੈਂ ਧਨਵਾਦੀਆਂ ਇਲਾਕੇ ਦੇ ਲੋਕਾਂ ਦਾ ਵੀ ਢਾਲੀਵਾਲ ਸਾਹਿਬ ਦਾ ਵੀ ਕਿਉਂਕਿ ਅਸੀਂ ਇਹ ਰੱਖਿਆ ਤਾਂ ਥੋੜਾ ਲੇਟ ਸੀਗਾ ਪਰ ਅੱਜ ਬਾਦ ਦੇ ਵਿੱਚ ਮੈਸੇਜ ਆ ਗਿਆ ਕਿ ਮਾਨ ਸਾਹਿਬ ਨੇ ਜਿਹੜੀ ਕੈਬਨਟ ਦੀ ਮੀਟਿੰਗ ਰੱਖੀ ਆ ਸੋ ਮੈਂ ਉਹਦੇ ਵਿੱਚ ਵੀ ਜਾਣਾ ਸੀਗਾ ਢਾਲੀਵਾਲ ਸਾਹਿਬ ਨੂੰ ਬੇਨਤੀ ਕੀਤੀ ਇਹ ਕਹਿੰਦੇ ਜੀ ਆਜੋ ਸਵੇਰੇ ਕਰ ਲੈਨੇ ਆ ਔਰ ਸਵੇਰੇ ਤੁਸੀਂ ਦੇਖੋ ਇੰਨੇ ਤੜਕਸਾਰ ਜਿਹੜੇ ਨੇ ਉਹ ਕਿੰਨੀ ਵੱਡੀ ਗਿਣਤੀ ਦੇ ਵਿੱਚ ਆ ਸਾਧ ਸੰਗਤ ਜਿਹੜੀ ਆ ਉਹ ਪੁੱਜੀ ਆ ਇਹ ਇੱਕ ਇੱਕ ਭਾਵਨਾਤਮਕ ਸਾਂਝ ਹੁੰਦੀ ਆ ਇੱਕ ਇਲਾਕੇ ਨਾਲ ਆਪਣੇ ਐਮਐਲਏ ਸਾਹਿਬਾਨ ਨਾਲ ਆਪਣੇ ਵਿਕਾਸ ਦੇ ਨਾਲ ਕਿ ਸਾਡੇ ਇਲਾਕੇ ਨੂੰ ਮਿਲਨ ਕੀ ਜਾ ਰਿਹਾ ਹੈ ਇਹ ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੇ ਅੱਜ ਜਿਨ੍ਹਾਂ ਨੂੰ ਵੀ ਕੱਲ ਦਾ ਇਹ ਪਤਾ ਲੱਗਿਆ ਹੋਊਗਾ ਕਿ ਐਡਾ ਵੱਡਾ ਪ੍ਰੋਜੈਕਟ ਆ ਗਿਆ ਹੈ ਮੇਰਾ ਖਿਆਲ ਬਹੁਤ ਸਾਰੇ ਹੀ ਲੋਕਾਂ ਨੇ ਇਸ ਹਾਲ ਕੇਦੇ ਕੱਲ ਦੀ ਜੜੀ ਉਹ ਖੁਸ਼ੀ ਮਨਾਈ ਹੋਊਗੀ ਔਰ ਇਹ ਖੁਸ਼ੀ ਦਾ ਹੀ ਨਤੀਜਾ ਹੈ ਕਿ ਤੜਕਸਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਇਸ ਉੱਠਕਟ ਨੇ ਕਾਫੀ ਨੁਕਸਾਨ ਹੋਇਆ ਛੜਕਾਂ ਦੇ ਕੁਝ ਹਰ ਛੜਕਾਂ ਦੇ ਬਣ ਵੀ ਰਹੀਆਂ ਜਿਹੜੀਆਂ ਪੈਂਡਿੰਗ ਨੇ ਕਦੋਂ ਤੱਕ ਮੈਂ ਅ ਦੱਸਿਆ ਦਨੂ ਕਿ ਪੰਜਾਬ ਦੇ ਵਿੱਚ ਲਗਭਗ 70 ਹਜ਼ਾਰ ਕਿਲੋਮੀਟਰ ਸੜਕਾਂ ਨੇ ਅਸੀਂ ਸਾਰੀਆਂ ਹੀ ਸੜਕਾਂ ਮਾਨ ਸਾਹਿਬ ਨੇ ਬਹੁਤ ਪੈਸਾ ਮਨਜ਼ੂਰ ਕਰ ਦਿੱਤਾ ਕੋਈ ਵੀ ਛੜਕ ਜੜੀ ਆ ਚਾਹੇ ਉਹ ਲਿੰਕ ਰੋਡ ਆ ਚਾਹੇ ਉਹ ਪ੍ਰਾਂਨ ਰੋਡ ਆ ਚਾਹੇ ਉਹ ਮੰਡੀ ਬੋਰਡ ਦੀ ਆ ਚਾਹੇ ਪੀ ਡਬਲਯੂ ਡੀ ਦੀ ਕੋਈ ਵੀ ਛੜਕ ਜੜੀ ਆ ਉਹ ਪੰਜਾਬ ਦੇ ਵਿੱਚ ਜੜੀ ਆ ਉਹ ਖਰਾਬ ਨਹੀਂ ਰਹਿਣ ਦਿੱਤੀ ਜਾਊਗੀ ਹਰ ਛੜਕ ਇਵਨ ਕਾਰਪੋਰੇਸ਼ਨ ਦੇ ਅਧੀਨ ਜੜੀਆਂ ਸੜਕਾਂ ਆਉਂਦੀਆਂ ਨੇ ਸਾਰੀਆਂ ਸੜਕਾਂ ਦੀ ਜੜੀ ਆ ਉਹ ਮਜ਼ਬੂਤ ਉਸਾਰੀ ਜੜੀ ਆ ਉਹ ਕੀਤੀ ਜਾਊਗੀ ਔਰ ਇਹ ਕੰਮ ਦੀ ਕੁਆਲਿਟੀ ਜਿਹੜੀ ਆ ਤੁਸੀਂ ਕੁਆਲਿਟੀ ਹੁਣ ਤੇ ਅੱਜ ਚਲੋ ਆ ਗਏ ਹਾਂ ਅੱਗੇ ਜਦੋਂ ਸੜਕ ਬਣੂਗੀ ਤੁਸੀਂ ਵੀ ਸਮੇਂ-ਸਮੇਂ ਤੇ ਆਇਓ ਮੈਂ ਸਭ ਨੂੰ ਬੇਨਤੀ ਕਰਦਾ ਕਿ ਜਦੋਂ ਕੰਮ ਚੱਲ ਰਿਹਾ ਹੋਊਗਾ ਉਦੋਂ ਜ਼ਰੂਰ ਵਿਜ਼ਿਟ ਕਰਿਓ ਔਰ ਦੇਖਿਓ ਕਿੰਨੀ ਮਜ਼ਬੂਤੀ ਦੇ ਨਾਲ ਇਹ ਸੜਕ ਬਣ ਰਹੀ ਆ ਔਰ ਜੇ ਕਿਤੇ ਕੋਈ ਤੁਹਾਨੂੰ ਥੋੜੀ ਬੋਤੀ ਵੀ ਕੁਤਾਈ ਨਜ਼ਰ ਆਉਂਦੀ ਆ ਤਾਲੀਵਾਲ ਸਾਹਿਬ ਦੇ ਮੇਰੇ ਸਾਡੇ ਧਿਆਨ ਦੇ ਵਿੱਚ ਲਿਆਇਓ ਔਰ ਸਾਡਾ ਸਾਡਾ ਇਹ ਮਕਸਦ ਆ ਕਿ ਅਸੀਂ ਮਜ਼ਬੂਤੀ ਦੇ ਨਾਲ ਇਮਾਨਦਾਰੀ ਦੇ ਨਾਲ ਜਿਹੜਾ ਉਹ ਡੈਡੀਕੇਸ਼ਨ ਦੇ ਨਾਲ ਕੰਮ ਜਿਹੜਾ ਕਰਨਾ ਕਿਉਂਕਿ ਲੋਕਾਂ ਦਾ ਪੈਸਾ ਔਰ ਇਹ ਪੂਰੀ ਇਮਾਨਦਾਰੀ ਦੇ ਨਾਲ ਖਰਚ ਹੋਣਾ ਚਾਹੀਦਾ ਤੁਹਾਨੂੰ ਮੇਰੀ ਬੇਨਤੀ ਹੈ ਕਿ ਜਦੋਂ ਇਹ ਸੜਕ ਬੰਦੀ ਹੋਊਗੀ ਉਦੋਂ ਜ਼ਰੂਰ ਉੱਥੇ ਵਿజిਟ ਕਰਕੇ ਇੱਕ ਵਾਰੀ ਦੱਸਿਓ ਵੀ ਕਿੰਨੀ ਮਜ਼ਬੂਤੀ ਦੇ ਨਾਲ ਇਹ ਸੜਕ ਬਣ ਰਹੀ ਹੈ ਆਪਾਂ ਇਸ ਵੇਲੇ ਆਪਣੇ ਮਾਜੋਗ ਮੰਤਰੀ ਸਾਹਿਬ ਦੇ ਨਾਲ ਸਰਦਾਰ ਭਜਨ ਸਿੰਘ ਜੀ ਟੀ ਉਹਨਾਂ ਦੇ ਨਾਲ ਵਿਧਾਨ ਸਭਾ ਹਲਕਾ ਜਨਾਲਾ ਦੇ ਬਾਡਰ ਏਰੀਆ ਦੇ ਵਿੱਚ ਡੱਲੇ ਪਿੰਡ ਦੇ ਵਿੱਚ ਆਪਾਂ ਖੜੇ ਤੁਸੀਂ ਬੰਦਾ ਇੱਕ ਬਹੁਤ ਵੱਡਾ ਡ੍ਰੀਮ ਪ੍ਰੋਜੈਕਟ ਸੀਮਾ ਦਾ ਇਹ ਇਲੈਕਸ਼ਨ ਦੇ ਵਿੱਚ ਆਪਾਂ ਵਾਦਾ ਕੀਤਾ ਸੀਗਾ ਕਿ ਇਹ ਜਿਹੜਾ ਤੁਸੀਂ ਬੰਦਾ ਇਹਨੂੰ ਪੱਕਾ ਕਰਾਂਗੇ ਇੱਥੇ ਛੜਕ ਬਣਾਵਾਂਗੇ ਤੇ ਇਸ ਇਲਾਕਾ ਜਿਹੜਾ ਪਛੜਿਆ ਇਲਾਕਾ ਜਿਹੜਾ ਉਹਨੂੰ ਇਹਦਾ ਬਹੁਤ ਵੱਡਾ ਫਾਇਦਾ ਮਿਲੂਗਾ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ 68 ਕਰੋੜ ਰੁਪਈਆ ਜਿਹੜਾ ਜਾਰੀ ਕੀਤਾ ਇਹਦਾ ਦਬਾਵਾ ਜਿਹੜਾ ਐਸਟੀਮੇਟ ਹੋਇਆ 80 ਕਰੋੜ ਰੁਪਇਆ ਜਾਰੀ ਕਰਕੇ ਤੇ ਇਹਦਾ ਕੰਮ ਜਿਹੜਾ ਕੱਲ ਤੋਂ ਸ਼ੁਰੂ ਹੋ ਗਿਆ ਖੋਨੇ ਵਾਲਾਲੇ ਪਾਸਿਓਂ ਹਰ ਕੋਨੇ ਹਾਲ ਤੋਂ ਲੈ ਕੇ ਗੋਲਗਰ ਤੱਕ ਇਹ ਸੜਕ ਜਿਹੜੀ ਆ ਬਹੁਤ ਵਧੀਆ ਬਣੂਗੀ ਜਦੋਂ ਇਹ 18 ਫੁੱਟ ਚੌੜੀ ਸੜਕ ਬਣ ਗਈ ਤੁਸੀਂ ਦੇਖਿਓ ਇਸ ਇਲਾਕੇ ਦੀ ਨਹਾਰ ਜਿਹੜੀ ਬਦਲ ਜਾਣੀ ਆ ਮੈਂ ਜਿੰਨੇ ਵਾਅਦੇ ਕੀਤੇ ਸੀ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਬਾਈ ਦੇ ਵਿੱਚ ਲਗਭਗ ਸਾਰੇ ਪੂਰੇ ਕਰਤੇ ਕੱਲ੍ਹ ਜਦਾਂ ਵੀ ਆਪਾਂ ਨਹੀਂ ਪੱਥਰ ਦਸੰਬਰ ਦੇ ਵਿੱਚ ਰੱਖਾਂਗੇ ਪੈਸੇ ਆ ਗਏ ਉਹਦਾ ਟੈਂਡਰ ਲੱਗਾ ਮਾਨ ਸਾਹ ਆਉਣਗੇ ਸੀਐਮ ਸਾਹਿਬ ਉਹਦੇ ਲਈ ਮੈਂ ਉਹਨਾਂ ਨੂੰ ਕਿਹਾ ਉਹ ਆਉਣਗੇ ਉਹਦਾ ਉਦੋਂ ਵੀਟਕੋ ਸਾਹਿਬ ਵੀ ਆਉਣਗੇ ਸੀਐਮ ਸਾਹਿਬ ਵੀ ਆਉਣਗੇ ਸੋ ਮੈਂ ਸਾਡੀ ਸੰਗਤ ਨੂੰ ਵਧਾਈਆਂ ਦਿੰਦਾ ਕਿ ਬਾਬਾ ਜੀ ਗੰਮਚੱਕ ਜਿਸ ਗੁਰੂ ਘਰ ਦੇ ਲਾਗੋਂ ਦੀ ਇਸ ਰੋਡ ਦੇ ਲੰਘਣਾ ਉਹ ਬਾਬਾ ਜੀ ਬੜੇ ਸ਼ਕਤੀਮਾਨ ਨੇ ਬੜਾ ਹਮੇਸ਼ਾ ਹੀ ਸ਼ਹੀਦਵਾਦ ਦਿੰਦੇ ਆ ਉਦੋਂ ਬਾਬਾ ਬੁੱਢਾ ਜੀ ਆ ਜਿਨ੍ਹਾਂ ਦੇ ਚਰਨਾਂ ਤੋਂ ਸ਼ੁਰੂ ਹੋਣੀਆਂ ਦੋ ਮਹਾਨ ਸਾਡੀਆਂ ਧਾਰਮਿਕ ਸ਼ਕਤੀਆਂ ਜਿਹੜੀਆਂ ਇਹ ਸਮ ਲੋਕੇ ਉੱਥੇ ਜਿਹੜੀਆਂ ਅਰਦਾਸਾਂ ਕੀਤੀਆਂ ਉਹ ਸਾਡੀਆਂ ਅਰਦਾਸਾਂ ਪੂਰੀਆਂ ਹੋ ਗਈਆਂ ਉਹਦੇ ਛੜਕ ਜਿਹੜੀ ਬਣ ਜਾਦੀ ਮੈਂ ਸਾਡੇ ਇਲਾਕੇ ਨੂੰ ਬਹੁਤ ਬਹੁਤ ਜਿਹੜੀਆਂ ਵਧਾਈਆਂ ਦਿੰਦਾ ਈਟੀਓ ਸਾਹਿਬ ਦਾ ਮੈਂ ਇੱਕੋ ਦਾ ਫੇਰ ਆਪਣੇ ਪਲਾਨਿੰਗ ਬੋਰਡ ਦੇ ਚੇਅਰਮੈਨ ਗੁਰਪ੍ਰਤਾਪ ਸਿੰਘ ਸੰਧੂ ਜਣੀ ਆਇਆ ਉਹਨਾਂ ਦਾ ਤੁਹਾਡੇ ਸਾਰੇ ਸਰਪੰਚ ਸਾਹਿਬਾਨ ਖੜੇ ਆ ਸਾਰੇ ਇਲਾਕੇ ਵਾਲੇ ਖੜੇ ਆ ਸੱਤ ਅਜੇ ਇਸਵੇ ਦੇ ਲੋਕ ਆ ਗਏ ਤੁਸੀਂ ਦੇਖੋ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਮੈਂ ਸਭ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ ਵਾਈਗੋਜੀਕਾ ਖਾਲਸਾ ਵਾਈਗੋਜੀਕੀ ਫਤਿਹਵਾਦ